ਅੱਜ thana arif ਕੇ ਵਿਖੇ ਇੰਸਪੈਕਟਰ ਜਸਵਿੰਦਰ ਸਿੰਘ ਬਰਾੜ ਨੇ ਚਾਰਜ ਸੰਭਾਲਿਆ ਅਤੇ ek noor khalsa fauj ਦੇ ਜ਼ਿਲ੍ਹਾ ਪ੍ਰਧਾਨ ਲਖਵੀਰ ਸਿੰਘ ਵੱਲੋਂ ਜੀ ਆਇਆਂ ਨੂੰ ਆਖਿਆ ਗਿਆ। ਜ਼ਿਕਰਯੋਗ ਹੈ ਕਿ ਇੰਸਪੈਕਟਰ ਜਸਵਿੰਦਰ ਸਿੰਘ ਬਰਾੜ ਨੇ ਮੁੱਲਾਂਵਾਲ, ਮੱਖੂ, ਗੁਰੂ ਹਰਸਹਾਏ, ਜੀਰਾ, ਕੁਲਗੜੀ ਵਿਖੇ ਪਿਛਲੇ 5 ਸਾਲਾਂ ਤੋਂ ਸੇਵਾ ਨਿਭਾ ਰਹੇ ਹਨ। ਇਸ ਮੌਕੇ ਇੰਸਪੈਕਟਰ ਜਸਵਿੰਦਰ ਸਿੰਘ ਨੇ ਕਿਹਾ ਕਿ ਸ਼ਰਾਰਤੀ ਅਨਸਰਾਂ ਨੂੰ ਜਲਦੀ ਨੱਥ ਪਾਈ ਜਾਵੇਗੀ ਅਤੇ ਕਿਸੇ ਨੂੰ ਵੀ ਅਨੁਸ਼ਾਸਨ ਭੰਗ ਨਹੀਂ ਕਰਨ ਦਿੱਤਾ ਜਾਵੇਗਾ। ਫਿਰੋਜ਼ਪੁਰ ਤੋਂ ਸੁਖਮਿੰਦਰ ਸਿੰਘ ਸ਼ਾਂਤੀ, ਲੋਕ ਭਲਾਈ ਦਾ ਸੁਨੇਹਾ ਟੀਵੀ ਲਈ ਖਾਸ ਰਿਪੋਰਟ।
ਸਰ, ਅੱਜ ਕਿਹੜਾ ਥਾਣਾ ਤੁਸੀਂ ਜੁਆਇਨ ਕੀਤਾ ਹੈ ਤੇ ਅੱਜ ਇੱਥੇ ਜੋ ਹੈ ਕਿਹੜੇ ਤੁਹਾਡੇ ਕੋਲ ਜਿਹੜੇ ਇੱਥੇ ਤੁਹਾਡਾ ਜੁਆਇਨ ਕਰਨ ਵਾਸਤੇ ਆਏ ਨੇ?
ਅੱਜ ਡਿਸਟ੍ਰਿਕਟ ਫਿਰੋਜ਼ਪੁਰ, thana arif ਕੇ ਮੈਂ ਜੁਆਇਨ ਕੀਤਾ। ek noor khalsa ਵੱਲੋਂ ਅੱਜ ਜਿਹੜਾ ਕਿ ਜਥੇਬੰਦੀ ਆਈ ਆ, ਉਹਨਾਂ ਨੇ ਜਿਹੜੇ ਕੋਈ ਮਸਲੇ ਸੀਗੇ ਏਰੀਏ ਦੇ, ਉਹ ਮੇਰੇ ਨਾਲ ਡਿਸਕਸ ਕੀਤੇ ਆ। ਉਹਦੇ ਵਿੱਚ ਮਾਨਯੋਗ SSP sahib Firozpur ਦੇ ਵੱਲੋਂ ਸਾਨੂੰ ਪਹਿਲਾਂ ਹੀ ਜਿਹੜੀਆਂ ਸਖਤ ਨਿਰਦੇਸ਼ ਦਿੱਤੇ ਗਏ ਆ ਡਰੱਗ ਸੰਬੰਧੀ, ਉਹ ek noor khalsa ਨੇ ਸਾਨੂੰ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਡਰੱਗ ਦਾ ਮੁੱਦਾ ਸਾਡੇ ਕੋਲੇ ਉਹ ਡਿਸਕਸ ਕੀਤਾ। ਉਹਦੇ ਸੰਬੰਧੀ ਅਸੀਂ ਬੜੀ ਵਿਸਥਾਰ ਨਾਲ ਸਾਡੀ ਜਿਹੜੀ ਹੈਗੀ ਹੈ ਗੱਲਬਾਤ ਹੋਈ ਆ। ਇਹਨਾਂ ਨੂੰ ਅਸੀਂ ਵਿਸ਼ਵਾਸ ਦਿਵਾਇਆ ਵੀ ਹੁਣ ਜਿਹੜੀ ਹੈਗੀ ਆ ਡਰੱਗ, ਉਹ ਬਿਲਕੁਲ ਅਸੀਂ ਜਿਹੜਾ ਇਹ ਬਰਦਾਸ਼ਤ ਨਹੀਂ ਕਰਾਂਗੇ। ਜਿਹੜਾ ਕੋਈ ਸੇਲ ਕਰਦਾ, ਉਹਨੂੰ ਐਜ਼ ਪਰ ਲਾਅ ਤੇ ਕਾਰਵਾਈ ਕਰਾਂਗੇ। ਸੈਕੰਡਲੀ, ਅੱਜ ਮੈਂ ਮੈਡੀਕਲ ਸਟੋਰ ਵਾਲਿਆਂ ਦਾ ਤੁਹਾਡੇ ਤੋਂ ਪਹਿਲਾਂ ਜਿਹੜੀ ਹੈਗੀ ਹੈ ਮਾਨਯੋਗ SSP sahib Firozpur ਦੇ ਦਿਸ਼ਾ ਨਿਰਦੇਸ਼ਾਂ ਤੇ, DSP sahib ਦੇ ਦਿਸ਼ਾ ਨਿਰਦੇਸ਼ਾਂ ਤੇ ਮੈਂ ਉਹਨਾਂ ਨਾਲ ਮੀਟਿੰਗ ਵੀ ਕੀਤੀ ਆ ਬਈ ਡਰੱਗ ਸੰਬੰਧੀ ਸਾਰੀਆਂ ਜਿਹੜੀਆਂ punjab ਸਰਕਾਰ ਦੀਆਂ ਹਦਾਇਤਾਂ, ਉਹਨਾਂ ਤੋਂ ਜਾਣੂ ਵੀ ਕਰਵਾਇਆ। ਸੈਕੰਡਲੀ, ਸਾਰਾ ਜਿਹੜਾ ਹੈਗਾ ਬੜੀ ਵਿਸਤਾਰ ਨਾਲ ਅਸੀਂ ਉਹਨਾਂ ਨਾਲ ਗੱਲ ਕੀਤੀ ਆ ਤੇ ਮਾੜੇ ਅਨਸਰਾਂ ਨੂੰ ਜਿਹੜਾ ਕਿ ਅਸੀਂ
ਸਰ, ਇੱਕ ਜਿਹੜੇ ਆਏ ਦਿਨ ਗੈਂਗਸਟਰਾਂ ਵੱਲੋਂ ਜਿਹੜਾ ਗੁੰਡਾਗਰਦੀ ਦਾ ਨਾਚ ਕੀਤਾ ਜਾ ਰਿਹਾ, ਗੋਲੀਆਂ ਦੇ ਨਾਲ ਲੋਕਾਂ ਨੂੰ ਇਸ ਤਰ੍ਹਾਂ ਮਾਰਿਆ ਜਾ ਰਿਹਾ ਹੈ, ਸੋ ਇਹਦੇ ਵਾਸਤੇ ਵੀ ਕੋਈ ਤੁਸੀਂ ਇਸ ਹਲਕੇ ਦੇ ਵਿੱਚ ਕੋਈ ਮੁਹਿੰਮ ਚਲਾਓਗੇ ਜੀ?
ਬਿਲਕੁਲ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਸਾਡੀ ਡਿਊਟੀ ਆ। ਇਸ ਤਰ੍ਹਾਂ ਦੀ ਜੇ ਕੋਈ ਵੀ ਕਿਸੇ ਨੂੰ ਵੀ ਕੋਈ ਥ੍ਰੈਟ ਪਰਸਨ ਆ ਜਾਂ ਕਿਸੇ ਨੂੰ ਕੋਈ ਵੀ ਕਾਲ ਆਈ ਵੀ ਆ, ਉਹ ਸਾਡੇ ਨਾਲ ਜਦੋਂ ਮਰਜ਼ੀ ਮੇਰੇ ਨਾਲ, ਮੇਰਾ ਫੋਨ ਨੰਬਰ ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ, 9855300028। ਜਦੋਂ ਮਰਜ਼ੀ ਬੇਝਿਜਕ ਕਿਸੇ ਨੂੰ ਐਨੀ ਪ੍ਰੋਬਲਮ ਤੇ ਮੈਨੂੰ ਮਿਲ ਸਕਦਾ ਡਰੱਗ ਸੰਬੰਧੀ, ਔਰ ਕਿਸੇ ਨੂੰ ਐਨੀ ਪ੍ਰੋਬਲਮ ਤੇ ਜਦੋਂ ਮਰਜ਼ੀ ਮੇਰੇ ਨਾਲ ਬੇਝਿਜਕ ਮਿਲ ਸਕਦਾ।
ਸੋ ਹਲਕੇ ਦੀਆਂ ਜਿਹੜੀਆਂ, ਇਸ ਥਾਣੇ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਕਿਉਂਕਿ ਨਾਲ ਦਰਿਆ ਵੀ ਲੱਗਦਾ ਹੈ, ਬਹੁਤ ਸਾਰੀਆਂ ਦੀਆਂ ਸਮੱਸਿਆਵਾਂ ਨੇ, ਉਹਨਾਂ ਨੂੰ ਕਿੱਦਾਂ ਮੇਨਟੇਨ ਕਰੋਗੇ ਸਰ?
ਬਿਲਕੁਲ, ਬੜਾ ਵਧੀਆ ਕੁਐਸਚਨ ਆ ਤੁਹਾਡਾ। ਜਿਹੜੀਆਂ ਥਾਣੇ ਦੇ ਵਿੱਚ ਜਾਂ ਇਸ ਤਰ੍ਹਾਂ ਦੀਆਂ ਕੋਈ ਵੀ ਏਰੀਏ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਸਮੱਸਿਆ ਹੈਗੀ ਆ, ਉਹ ਸਾਨੂੰ ਮਿਲੇ, ਐਜ਼ ਪਰ ਲਾਅ ਅਸੀਂ ਉਹਨਾਂ ਤੇ ਜਿਹੜੀ ਹੈਗੀ ਆ ਉਹ ਕਾਰਵਾਈ ਕਰਾਂਗੇ।